ਆਜੋ ਜੁੜੋ ਯਾਰ, ਆਪਾਂ ਕਿਸੇ ਮੁੱਦੇ ਤੇ ਗੱਲ ਕਰਦੇ ਆਂ ਇੱਕ, ਜਿਹੜਾ ਇੱਕ ਪੰਜਾਬ 'ਚ ਨਵਾਂ ਮੁੱਦਾ ਛਿੜਿਆ ਹੋਇਆ। ਆਵਾਜ਼ ਆ ਰਹੀ ਆ? ਪਹਿਲਾਂ ਦੱਸੋ, ਆਉਂਦੀ ਆ ਆਵਾਜ਼? Hello, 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 ਆ ਰਹੀ ਆ? ਠੀਕ ਆ। ਕਮੈਂਟ ਕਰਕੇ ਦੱਸਿਓ, ਆਵਾਜ਼ ਆ ਰਹੀ ਆ? ਆਉਂਦੀ ਆ ਆਵਾਜ਼? ਕਮੈਂਟ ਕਰੋ, ਯੈਸ ਲਿਖ ਦਿਓ ਜੇ ਆਵਾਜ਼ ਆ ਰਹੀ ਆ, ਲਿਖ ਦਿਓ ਯੈਸ। ਕਰੋ ਮਾੜਾ ਜਿਹਾ ਕਮੈਂਟ ਜੇ ਆਵਾਜ਼ ਆਉਂਦੀ ਆ ਯੈਸ ਦੀ। ਫਿਰ ਆਪਾਂ ਗੱਲ ਕਰਦੇ ਆਂ ਪੰਜਾਬ 'ਚ ਜਿਹੜਾ ਬਹੁਤ ਵੱਡਾ ਮਸਲਾ ਉੱਠਿਆ ਵਾ ਨਾ ਇੱਕ, ਉਹਦੇ ਤੇ ਤੁਸੀਂ ਆਪਣੇ ਵਿਚਾਰ ਦਿਓ ਵੀ ਗੱਲ ਸਹੀ ਆ ਜਾਂ ਗਲਤ ਆ ਉਹਦੇ ਤੇ। ਆਹ ਨਾ ਇੱਕ ਹੁਣ ਮੁੱਦਾ ਉੱਠਿਆ ਵਾ ਲੈਂਡ ਪੂਲਿੰਗ ਵਾਲਾ, ਹਨਾ, ਜਿਹੜੀ ਕਿਸਾਨਾਂ ਦੀ ਜ਼ਮੀਨ ਆ ਅਕਵਾਇਰ ਕਰਨ ਬਾਰੇ, ਉਹਦੇ ਤੇ ਮੁੱਦਾ ਚੱਲ ਰਿਹਾ ਇੱਕ, ਹਨਾ। ਸਰਕਾਰ ਨਾਲ ਕਿਸਾਨਾਂ ਦਾ ਬਹੁਤ ਵੱਡਾ ਚੱਕਰ ਪਿਆ ਪਿਆ। ਤੇ ਉਹ ਗੱਲ ਵੀ ਠੀਕ ਆ ਕਿਸਾਨਾਂ ਦੀ, ਕਿਉਂਕਿ ਯਾਰ ਆਪਣੀ ਜ਼ਮੀਨ ਆ, ਆਪਾਂ ਆਪਣੀ ਜ਼ਮੀਨ ਚੋਂ ਮੰਨ ਲਓ 1 ਕਿੱਲਾ ਆਪਣੇ ਕੋਲੇ, ਕਿੱਲਾ ਦੇ ਤਿਆ ਸਰਕਾਰ ਨੂੰ, ਉਹ ਚੋਂ ਆਪਾਂ ਨੂੰ 1600 ਗਜ ਜਗ੍ਹਾ ਮਿਲਣੀ ਆ, ਪੈਸਾ ਕੋਈ ਨਹੀਂ ਮਿਲਣਾ, ਉਹ ਤਾਂ ਘਾਟੇ ਦਾ ਹੀ ਸੌਦਾ। ਕਿੱਥੇ ਆਪਾਂ ਜਿਹੜੇ ਏਜੰਟ, ਮੰਨ ਲਓ ਪ੍ਰਾਪਰਟੀ ਡੀਲਰ ਨੇ, ਜਿਹੜੇ ਜ਼ਮੀਨ ਖਰੀਦਦੇ ਨੇ, ਉਹਨਾਂ ਨੂੰ ਜ਼ਮੀਨ ਵੇਚਾਂਗੇ ਤਾਂ ਆਪਾਂ ਨੂੰ ਨਾਲੇ ਪੈਸੇ ਮਿਲਣਗੇ, ਆਪਣੀ ਮਰਜ਼ੀ ਆ, ਆਪਾਂ ਜਿੱਡਾ ਮਰਜ਼ੀ ਪਲਾਟ ਰੱਖ ਲਈਏ, ਹਨਾ, ਕੋਈ ਪਲਾਟ ਆਪਣੀ ਮਰਜ਼ੀ ਆ। ਕਰੋੜਾਂ ਰੁਪਏ ਦਾ ਕਿੱਲਾ ਹੋਇਆ ਵਾ ਹੁਣ, 5-5, 7-7 ਕਰੋੜ ਦਾ, 10 ਕਰੋੜ ਰੁਪਏ ਦਾ ਕਿੱਲਾ, ਤਾਂ ਉਹ ਫ੍ਰੀ ਤਾਂ ਦਿੱਤੀ ਨਹੀਂ ਜਾਂਦੀ। ਇਹਦੇ ਤੇ ਸਰਕਾਰ ਨੂੰ ਪਹਿਲਾਂ ਇੱਕ ਪਾਲਿਸੀ ਇਹ ਬਣਾਉਣੀ ਚਾਹੀਦੀ, ਜਿਹੜੀਆਂ ਵੀ ਸਰਕਾਰੀ ਜ਼ਮੀਨਾਂ ਨੇ ਸ਼ਹਿਰਾਂ 'ਚ, ਪਿੰਡਾਂ 'ਚ, ਕਿਤੇ ਸ਼ਹਿਰਾਂ ਦੇ ਨੇੜੇ ਬਹੁਤ ਪਿੰਡਾਂ 'ਚ ਜ਼ਮੀਨਾਂ ਨੇ, ਸਰਕਾਰੀ ਜ਼ਮੀਨਾਂ ਨੇ ਜਿਹੜੀਆਂ ਗੌਰਮੈਂਟ ਦੀਆਂ, ਸਰਕਾਰ ਉੱਥੇ ਕਲੋਨੀਆਂ ਕੱਟੇ, ਉੱਥੇ ਕਲੋਨੀ ਕੱਟ ਕੇ ਲੋਕਾਂ ਨੂੰ ਦੇਵੇ ਸਸਤੇ ਰੇਟ ਤੇ, ਕੋਈ 1000-1500 ਰੁਪਏ ਗਜ ਨੂੰ। ਸਰਕਾਰੀ ਜ਼ਮੀਨ ਤੇ ਕਲੋਨੀ ਕੱਟ ਕੇ ਸਾਰੀਆਂ ਫੈਸਿਲਿਟੀਆਂ ਦੇ ਕੇ ਲੋਕਾਂ ਨੂੰ, ਪਹਿਲਾਂ ਆਪਣੀ ਸਰਕਾਰ ਜਿਹੜੀ ਪ੍ਰਾਪਰਟੀ ਆ ਉਹਨਾਂ ਨੂੰ ਡਿਵੈਲਪ ਕਰੇ। ਖਾਲੀ ਪਈਆਂ ਨੇ ਜਿਹੜੀਆਂ ਪ੍ਰਾਪਰਟੀਆਂ ਸਰਕਾਰ ਦੀਆਂ ਬਥੇਰੇ ਕਈ ਕਈ ਸੌ ਏਕੜ, ਉੱਥੇ ਕੱਟੇ ਪਹਿਲਾਂ ਸਰਕਾਰ ਕਲੋਨੀਆਂ, ਫੇਰ ਕਿਸਾਨਾਂ ਦੀਆਂ ਜ਼ਮੀਨਾਂ ਕਨੀ ਨੂੰ ਹੱਥ ਕਰੇ। ਕਿਉਂਕਿ ਜਦੋਂ ਸਰਕਾਰ ਕੋਲ ਬਹੁਤ ਜ਼ਮੀਨ ਪਈ ਆ, ਸਰਕਾਰ ਉਹ ਜ਼ਮੀਨ ਨੂੰ ਡਿਵੈਲਪ ਕਰ ਲੇ, ਉੱਥੇ ਕਲੋਨੀਆਂ ਕੱਟੇ, ਨਾਲੇ ਲੋਕਾਂ ਨੂੰ ਘਰ ਮਿਲਣਗੇ ਸਸਤੇ ਵਧੀਆ।
ਕੋਈ 1000, 1500 ਰੁਪਏ, 2000 ਰੁਪਏ ਗਜ ਨੂੰ ਸਰਕਾਰ ਦਵੇ ਲੋਕਾਂ ਨੂੰ। ਆਪਣੀ ਜਿਹੜੀ ਸਰਕਾਰੀ ਜ਼ਮੀਨ ਆ, ਸਰਕਾਰੀ ਜਾਇਦਾਦ ਆ, ਉਹਦੇ ਤੇ ਕੱਟ ਲਏ ਪਹਿਲਾਂ ਅਰਬਨ ਅਸਟੇਟਾਂ, ਫੇਰ ਕਿਸਾਨਾਂ ਤੋਂ ਵੀ ਲੈ ਲਵੇ ਵੀ ਭਾਈ ਆਹ ਦੇਖੋ, ਟਰਾਇਲ ਕਰਕੇ ਦਿਖਾਵੇ ਨਾ ਸਰਕਾਰ ਵੀ ਆਹ ਪਹਿਲਾਂ ਦੇਖੋ ਸਰਕਾਰੀ ਜ਼ਮੀਨਾਂ ਦੇ ਵਿੱਚ ਕੱਟੀ ਆ ਕਲੋਨੀ, ਤੇ ਉਹ ਦੇਖੋ ਕਿੱਡੀ ਕਾਮਯਾਬ ਆ। ਉੱਥੇ ਰੇਟ ਪਹਿਲਾਂ 2000 ਨੂੰ ਸੀਗਾ, ਹੁਣ 50,000 ਨੂੰ ਹੋ ਗਿਆ ਗਜ। ਫੇਰ ਤਾਂ ਚਲੋ ਕਿਸਾਨਾਂ ਦੇ ਵੀ ਸਮਝ ਆ ਜੂਗੀ ਗੱਲ। ਹੁਣ ਐਂ ਤਾਂ ਯਾਰ ਔਖਾ ਹੀ ਆ ਨਿਰਾ ਪੁਰਾ ਵੀ ਬਸ ਜ਼ਮੀਨ ਲੈ ਲਓ, ਦੋ ਨਾ ਕੁਛ। ਪਹਿਲਾਂ ਸਰਕਾਰ ਆਪਣੀਆਂ ਜ਼ਮੀਨਾਂ 'ਚ ਕੱਟੇ ਨਾ ਕਲੋਨੀਆਂ, ਆਪਣੀਆਂ ਜ਼ਮੀਨਾਂ 'ਚ ਕਲੋਨੀਆਂ ਕੱਟ ਕੇ ਸਰਕਾਰੀ 'ਚ ਲੋਕਾਂ ਨੂੰ ਸਸਤੇ ਭਾਅ ਦੇ ਪਲਾਟ ਦੇ ਕੇ ਫੇਰ ਕਿਸਾਨਾਂ ਨੂੰ ਕਹਿ ਸਕਦੀ ਆ ਸਰਕਾਰ ਵੀ ਤੁਸੀਂ ਆਪਣੀ ਭਾਈ ਹੁਣ ਦਓ ਜ਼ਮੀਨਾਂ। ਪਰ ਜਿਹੜੀ ਇਹ ਸਰਕਾਰ ਆ ਨਾ, ਇਹ ਕਿਸੇ ਪਾਸੇ ਨੂੰ ਨਹੀਂ। ਮੁਲਾਜ਼ਮਾਂ ਨਾਲ ਬਹੁਤ ਵਾਅਦੇ ਕੀਤੇ ਸੀਗੇ ਇਹਨਾਂ ਨੇ ਤਾਂ ਯਾਰ, ਮੁਲਾਜ਼ਮਾਂ ਦੇ ਵੀ ਕੋਈ ਇੱਕ ਵੀ ਮੰਗ ਨਹੀਂ ਮੰਨੀ। ਮੰਗ ਤਾਂ ਮੰਨਣੀ ਛੱਡੋ, ਕੋਈ ਮੀਟਿੰਗ ਵੀ ਨਹੀਂ ਕਰਦੀ ਸਰਕਾਰ ਮੁਲਾਜ਼ਮਾਂ ਨਾਲ ਤਾਂ, ਵੀ ਕੋਈ ਮੀਟਿੰਗ ਹੀ ਕਰ ਲਵੇ। ਮੰਗਾਂ ਮੁੰਗਾਂ ਮੰਨਣੀਆਂ ਤਾਂ ਦੂਰ ਦੀ ਗੱਲ ਆ, ਮੀਟਿੰਗ ਵੀ ਨਹੀਂ ਕਰਦੀ ਸਰਕਾਰ ਮੁਲਾਜ਼ਮਾਂ ਨਾਲ। ਹੁਣ ਇਹ ਤਾਂ ਲੈਂਡ ਪੂਲਿੰਗ ਵਾਲਾ ਤਾਂ ਬਹੁਤ ਗਲਤ ਆ ਕੰਮ। ਇਸ ਹਿਸਾਬ ਨਾਲ ਜਿਵੇਂ ਸਰਕਾਰ ਦੀ ਪਾਲਿਸੀ ਆ ਨਾ, ਇਹਦਾ ਲੁੱਟ ਆ ਨਿਰੀ ਇੱਕ ਤਰ੍ਹਾਂ। ਇੱਕ ਹੋਰ ਦੇਖੋ, ਇਹ ਸਰਕਾਰਾਂ ਦੀਆਂ ਸਕੀਮਾਂ ਨੇ, ਪਤਾ ਨਹੀਂ ਕਦੋਂ ਜਾ ਕੇ ਇਹਨਾਂ ਨੂੰ ਬੂਰ ਪੈਣਾ। ਸਮਾਣਾ ਪਟਿਆਲਾ ਪਾਤੜਾਂ ਰੋਡ ਆ ਜਿਹੜਾ, ਉਹਨੂੰ 30 ਸਾਲ ਹੋ ਗਏ ਵੀ ਉਸ ਰੋਡ ਨੇ ਵੱਡਾ ਹੋਣਾ, ਡਿਵੈਲਪ, ਫੋਰ ਲੇਨ ਬਣਨਾ ਉਹਨੇ। ਉਹ 2025 ਚੱਲ ਗਿਆ। ਉਹ ਮੈਂ 95 96 ਦੀਆਂ ਗੱਲਾਂ ਨੇ, ਜਦ ਦਾ ਉਹ ਰੋਡ, 94, ਜਦੋਂ ਉਹ ਰੋਡ ਦੀ ਮੰਨ ਲਓ ਵੀ ਫੋਰ ਲੇਨ ਹੋਣ ਦਾ 25-30 ਸਾਲ ਹੋ ਗਏ। ਲਾ ਲਓ ਹਿਸਾਬ ਆਪੇ ਵੀ ਕਦੋਂ ਦੀ ਗੱਲ ਆ ਵੀ ਉਹਨੇ ਫੋਰ ਲੇਨ ਹੋਣਾ ਰੋਡ ਨੇ। ਉਹ ਰੋਡ ਫੋਰ ਲੇਨ ਤਾਂ ਕੀ, ਬਸ ਉੱਕਣੇ ਆ ਸਿੰਗਲ ਜਿਵੇਂ ਹੈਗਾ। ਉਹਦੇ ਰੋਜ਼ ਐਕਸੀਡੈਂਟ ਹੁੰਦੇ ਨੇ। ਉਹ ਪਿੱਛੇ ਜੇ ਹੁਣ ਉੱਥੇ ਸੱਤ ਅੱਠ ਬੱਚੇ ਮਰ ਗਏ ਸੀਗੇ, ਐਕਸੀਡੈਂਟ ਹੋ ਗਿਆ ਸੀਗਾ। ਉਹਦੇ ਡੇਲੀ ਐਕਸੀਡੈਂਟ ਹੁੰਦੇ ਨੇ, ਬਹੁਤ ਐਕਸੀਡੈਂਟ ਹੁੰਦੇ ਨੇ ਉਹ ਰੋਡ ਤੇ। ਲਾ ਲਓ 25-30 ਸਾਲਾਂ 'ਚ ਇੱਕ ਉਹ ਰੋਡ ਨਹੀਂ ਬਣ ਸਕਿਆ ਹੈਗਾ ਸਮਾਣੇ ਤੋਂ ਪਾਤੜਾਂ ਤੱਕ, ਵੀ ਉਹ ਰੋਡ ਨੂੰ ਫੋਰ ਲੇਨ ਕਰ ਦਿੰਦੇ, ਉੱਥੇ ਲੋਕਾਂ ਦੀਆਂ ਕੀਮਤੀ ਜਾਨਾਂ ਬਚਦੀਆਂ। ਉਹ ਨਹੀਂ ਫੋਰ ਲੇਨ ਹੋਇਆ। ਹੁਣ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਕਰਕੇ ਉੱਥੇ ਇੰਨੇ ਲੋਕ ਕਿੱਥੋਂ ਆਣਗੇ? ਇੰਨੇ ਲੋਕ ਆਣਗੇ ਕਿੱਥੋਂ? ਕਰੋੜਾਂ ਬੰਦਾ ਕਿੱਥੋਂ ਲਿਆਊਗੀ ਸਰਕਾਰ? ਪੰਜਾਬ 'ਚ ਤਾਂ ਏਡੀ ਕੋਈ ਹੈ ਨਹੀਂ ਗੱਲ ਵੀ ਕਰੋੜਾਂ ਬੰਦਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਸ਼ਿਫਟ ਹੋ ਜਾਵੇ।
ਪਹਿਲਾਂ ਸਰਕਾਰ ਆਪਣੀਆਂ ਜਿਹੜੀਆਂ ਸਰਕਾਰੀ ਜ਼ਮੀਨਾਂ ਨੇ ਨਾ, ਉਹਨਾਂ 'ਚ ਕਲੋਨੀਆਂ ਕੱਟ ਕੇ ਸਸਤੇ ਰੇਟਾਂ ਤੇ ਦੇ ਕੇ ਲੋਕਾਂ ਨੂੰ ਵਿਸ਼ਵਾਸ 'ਚ ਲਵੇ ਕਿ ਜਿਹੜੀ ਸਰਕਾਰ ਦੀ ਸਕੀਮ ਆ, ਪਾਲਿਸੀ ਆ, ਉਹ ਕਾਮਯਾਬ ਆ, ਫੇਰ ਲੋਕ ਵਿਸ਼ਵਾਸ ਕਰਨਗੇ, ਐ ਨਹੀਂ ਕੋਈ ਯਕੀਨ ਕਰਦਾ ਹੈਗਾ। ਬਾਕੀ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਆ ਵੀ ਭਗਵੰਤ ਮਾਨ ਸਾਹਿਬ, ਮੁਲਾਜ਼ਮਾਂ ਬਾਰੇ ਵੀ ਦੇਖੋ ਜੀ, ਹੁਣ ਤਾਂ ਸਰਕਾਰ ਤੁਹਾਡੀ ਜਾਣ ਵਾਲੀ ਓ ਆ, ਸਾਲ ਖੰਡ, ਸਾਲ ਵੀ ਨਹੀਂ ਰਿਹਾ ਹੈਗਾ 2026 ਚ ਤਾਂ ਕੰਮ ਚ ਆਹੀ 6 ਮਹੀਨੇ ਨੇ। ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ, ਡੀਏ, ਹਾਂਜੀ, ਸਾਰਾ ਕੁਝ ਬਕਾਏ ਪਏ ਹੀ ਨੇ, ਪੇ ਕਮਿਸ਼ਨ ਦਾ ਬਕਾਇਆ ਪਿਆ। ਵੀ ਕੋਈ ਇੱਕ ਮੰਗ ਤਾਂ, 3.5 ਸਾਲ ਪੂਰੇ ਹੋ ਗਏ, 3.75 ਸਾਲ ਹੋਣ ਵਾਲੇ ਹੋ ਗਏ, ਵੀ ਇੱਕ ਮੰਗ ਤਾਂ ਪੂਰੀ ਕਰ ਦੋ ਮੁਲਾਜ਼ਮਾਂ ਦੀ। ਠੀਕ ਹੈ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਨੇ ਲਾਈਵ ਫਸਟ ਟਾਈਮ ਹੀ ਕਰਿਆ ਇੰਨੇ ਵਧੀਆ ਵੀ ਵੱਧ ਟਾਈਮ। ਜੇ ਠੀਕ ਲੱਗਿਆ ਤਾਂ ਦੱਸਿਓ, ਜੇ ਕੋਈ ਗਲਤੀ ਆ ਤਾਂ ਵੀ ਜ਼ਰੂਰ ਦੱਸਿਓ ਯਾਰ ਵੀ ਬਈ ਆਹ ਚੀਜ਼ ਗਲਤੀ ਆ ਆਪਣੀ, ਹਨਾ। ਫਿਰ ਆਪਾਂ ਰੋਜ਼ ਤੁਹਾਡੇ ਨਾਲ ਲਾਈਵ ਹੋਇਆ ਕਰਾਂਗੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।